ਸੱਚਕਲ ਦੋਸਤੋ ਦੋਸਤੋ ਮਜੀਠਾ ਕਸਬਾ ਵਿਖੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜਾਣਕਾਰ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਬੀਤੇ ਦਿਨੀ ਸ਼ਾਮ 5:00 ਵਜੇ ਇੱਕ ਵਿਅਕਤੀ ਸਿੱਖੀ ਸਰੂਪ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਕਿ ਰੇਲਵੇ ਫਾਟਕ ਅੰਮ੍ਰਿਤਸਰ ਮਜੀਠਾ ਰੋਡ ਉੱਪਰ ਸਥਿਤ ਹੈ ਉਸ ਗੁਰਦੁਆਰਾ ਸਾਹਿਬ ਵਿੱਚ ਦਾਖਲ ਹੁੰਦਾ ਹੈ ਉਸ ਵੱਲੋਂ ਨਿਸ਼ਾਨ ਸਾਹਿਬ ਦਾ ਚੋਲਾ ਪੜਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਤੇ ਇਸ ਤੋਂ ਬਾਅਦ ਸੁਖ ਆਸਨ ਸਾਹਿਬ ਜੀ ਦਾ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸੋ ਇਹਨੇ ਚਿਰ ਨੂੰ ਆਂਡ ਗਵਾਨ ਨੇ ਵੇਖ ਕੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੂੰ ਫੋਨ ਕੀਤਾ ਜਦੋਂ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਆਏ ਤਾਂ ਉਹਨਾਂ ਵੱਲੋਂ 2-4 ਬੰਦਿਆਂ ਨੂੰ ਨਾਲ ਲਿਆਂਦਾ ਗਿਆ ਪਰੰਤੂ ਤਦ ਤੱਕ ਉਹ ਵਿਅਕਤੀ ਮੌਕਾ ਤਾੜ ਕੇ ਉਥੋਂ ਭਜਣ ਵਿੱਚ ਕਾਮਯਾਬ ਹੋ ਗਿਆ ਸੋ ਜਾਣਕਾਰ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਉਹ ਬੇਦਬੀ ਕਰਨ ਵਾਲਾ ਵਿਅਕਤੀ ਪਿੰਡ ਮਜੀਠਾ ਦੇ ਆਸ-ਪਾਸ ਦੇ ਪਿੰਡਾਂ ਦਾ ਹੀ ਹੈ ਅਤੇ ਗ੍ਰੰਥੀ ਸਿੰਘ ਵੱਲੋਂ ਕਿਹਾ ਗਿਆ ਹੈ ਕਿ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਹੀ ਉਸ ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕਰਕੇ ਪੁਲਿਸ ਹਵਾਲੇ ਕਰਾਂਗੇ ਪ੍ਰਿੰਸ ਕਲੀਅਰ ਦੀ ਖਾਸ ਰਿਪੋਰਟ ਦੇਖਦੇ ਰਹੋ ਮਹਾਂਜਨ ਟੀਵੀ ਹਾਂਜੀ ਹਨਿਓ ਜੀ ਕੀ ਹੋਇਆ ਤੇ ਕੱਲ ਨੇ ਬੇਜੀਗਰ ਪੰਜ ਪਤਾ ਮੈਂ ਕਹਿੰਦੀ ਇੱਥੇ ਇਹਨੇ ਫੋਨ ਕੀਤਾ ਜੀ ਤੇ ਗੁਰਦਰਾ ਸਾਹਿਬ ਕੋਲ ਜਾ ਕੇ ਬੇਜੀ ਕਰਾਇਆ ਸੀ ਨਾਲ ਗੱਲਾਂ ਕਰਨ ਡੈ ਜੀ ਵੇਖਿਆ ਕਿਹੜਾ ਜੀ ਹਾਂਜੀ ਗੁਰਦਵਾਲਾ ਸਾਹਿਬ ਦਾ ਨਾਮ ਕੀ ਤਾਂ ਦਰ ਬਾਬਾ ਬਟਪਾ ਸਿੰਘ ਜੀ ਫਿਰ ਇਹ ਆਗਰਖਾਨੇ ਜੁੜਾ ਹੋਈ ਸਾਰਾ ਖੱਚਾ ਜੀ 100 ਕਸਾਂ ਦਾ ਸ਼ੀਸ਼ਾ ਤੋੜਤਾ ਜੀ ਫੋਲ ਇਨਸਾਨ ਕੀ ਤੇ ਜੇ ਕੱਲ ਨੂੰ ਬੂਆ ਖੰਨਾ ਲਾਨੇ ਮਹਾਰਾਜ ਆ ਗਏ ਪਾਣੇ ਲਈ ਆ ਇਹ ਆ ਕੇ ਮੁੱਗੇ ਤੇ ਦੇਖ ਲੈ ਜੀ ਕਿੰਨੇ ਕੁ ਜੀ ਦੀ ਗੱਲ ਇਹ 5 ਵਜੇ ਦੀ ਪਤਾ ਕਿ ਤੁਹਾਨੂੰ ਪਤਾ ਇਹ ਸਗਵਾਨੀਆਂ ਫੋਨ ਬਿਤਾ ਕੇ ਚੇਰ ਦਾ ਸਮਾਨ ਤੇ ਸ਼ਾਬਾਸ਼ ਕੈਮਰਾ ਨਹੀਂ ਲੱਗੇ ਆਪਣੀ ਕੈਮਰਾ ਖਰਾਬ ਹੈ ਜੀ ਤੁਹਾਨੂੰ ਉਸ ਨੂੰ ਦੱਸਿਆ ਪੁੱਸ ਨੂੰ ਦੱਸਿਆ ਜੇ ਫਿਰ ਉਹਨਾਂ ਨੂੰ ਰਾਤ ਪਾਇਆ ਫਿਰ ਵਾਜਾਇਆ ਬੰਨੇ ਦੇ ਮਿਸ਼ਾਨ ਹੋਈ ਬੰਨੇ ਦੇ ਮਿਸ਼ਾਨ ਹੋਈ ਏਰਮ ਜੀ ਫੇਡਾ ਜੀ